ਹਾਏ ਵੀਰਾ, ਮੜ ਨੂੰ ਤੇ ਦੇਖ ਲੈਂਦਾ, ਤੇਰੀਆਂ ਚਾਰ ਭੈਣਾਂ ਦੀ ਵੀਰਾ।
ਸੰਗਰੂਰ ਦੇ ਸ਼ਿਵ ਕਲੋਨੀ ਦੇ ਵਿੱਚ ਰਹਿਣ ਵਾਲੇ ਫੌਜੀ ਜਵਾਨ ਹਰਜਿੰਦਰ ਸਿੰਘ, ਜਿਨ੍ਹਾਂ ਦੀ ਉਮਰ ਸਿਰਫ 40 ਸਾਲ ਦੀ ਸੀ, ਅਸਾਮ ਦੇ ਵਿੱਚ ਡਿਊਟੀ ਦੌਰਾਨ ਹਾਰਟ ਅਟੈਕ ਨਾਲ ਮੌਤ ਹੋ ਗਈ। ਇਸ ਖਬਰ ਦੇ ਮਿਲਦਿਆਂ ਹੀ ਪਰਿਵਾਰ ਦੇ ਵਿੱਚ ਮਾਤਮ ਛਾ ਗਿਆ। ਅੱਜ ਉਹਨਾਂ ਦੀ ਮ੍ਰਿਤਕ ਦੇਹ ਘਰ ਪਹੁੰਚੀ, ਜਿੱਥੇ ਮਾਂ, ਪਤਨੀ, ਪੂਰਾ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਤਨੀ ਨੇ ਰੋਂਦੇ ਹੋਏ ਤਿਰੰਗਾ ਹੱਥ 'ਚ ਫੜਿਆ, ਜੋ ਸਾਰਿਆਂ ਦੇ ਦਿਲਾਂ ਨੂੰ ਪਸੀਜਣ ਵਾਲਾ ਸੀ। ਪਰਿਵਾਰ ਦੇ ਵਿੱਚ ਪਤਨੀ, 12 ਸਾਲਾਂ ਦੀ ਬੇਟੀ, 1.5 ਸਾਲਾਂ ਦਾ ਬੇਟਾ ਤੇ ਵਿਧਵਾ ਮਾਂ ਹੈ। ਪਰਿਵਾਰ ਨੇ ਦੱਸਿਆ ਕਿ ਉਹ ਘਰ ਦਾ ਇਕੱਲਾ ਕਮਾਉਣ ਵਾਲਾ ਸ਼ਖਸ ਸੀ, ਚਾਰ ਭੈਣਾਂ ਦਾ ਇਕੱਲਾ ਭਰਾ ਸੀ। ਹਰਜਿੰਦਰ ਸਿੰਘ ਨੂੰ ਇਲਾਕੇ ਵਾਲੇ ਵੀ ਬਹੁਤ ਇੱਜ਼ਤ ਕਰਦੇ ਸਨ। ਪਰਿਵਾਰ ਦਾ ਕਹਿਣਾ ਹੈ ਕਿ ਸਾਡਾ ਫੌਜੀ ਪੁੱਤਰ ਸ਼ਹੀਦ ਹੋਇਆ ਹੈ, ਲੇਕਿਨ ਪ੍ਰਸ਼ਾਸਨ ਵੱਲੋਂ ਕੋਈ ਵੀ ਉਹਨਾਂ ਦੀ ਸੁਧ ਲੈਣ ਨਹੀਂ ਆਇਆ। ਫੌਜੀ ਸਾਥੀਆਂ ਨੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ।
ਕੀ ਨਾਮ ਸੀ, ਕੀ ਗੱਲਬਾਤ?
ਇਹਨਾਂ ਦਾ ਹਰਜਿੰਦਰ ਸਿੰਘ ਨਾਮ ਸੀ ਜੀ। ਇਹ ਅਸਾਮ ਵਿੱਚ ਡਿਊਟੀ ਕਰ ਰਹੇ ਸੀ, ਉੱਥੇ ਇਹਨਾਂ ਨੂੰ ਅਟੈਕ ਆਇਆ, ਉੱਥੇ ਡੈਥ ਹੋਈ ਹੈ ਇਹਨਾਂ ਦੀ। ਹਾਂਜੀ, ਵੈਸੇ ਇਹਨਾਂ ਦਾ ਪਿਛਲਾ ਪਿੰਡ ਹੈਗਾ ਨੌ ਧਰਾਣੀ, ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ। ਇਹਨਾਂ ਦੇ ਫਾਦਰ ਸਾਹਿਬ ਮੇਹਰ ਸਿੰਘ ਨਾਮ ਉਹਨਾਂ ਦਾ। ਇਹ ਆਪਣੀ ਸ਼ਿਵਮ ਕਲੋਨੀ ਸੰਗਰੂਰ ਰਹਿ ਰਹੇ ਸੀ ਕਈ ਸਾਲਾਂ ਤੋਂ। ਇੱਥੇ ਇਹਨਾਂ ਦੀ ਮਾਤਾ ਦੀ, ਇਹ ਚਾਰ ਭੈਣਾਂ ਦਾ ਇਕੱਲੇ ਭਰਾ ਹੀ ਹੈ, ਭਰਾ ਹਰਜਿੰਦਰ ਸਿੰਘ। ਬਹੁਤ ਮਾੜਾ ਹੋਇਆ ਜੀ, ਬਹੁਤ ਦੁੱਖ ਲੱਗਿਆ ਸੁਣ ਕੇ।
ਕਿੰਨੀ ਕੁ ਉਮਰ ਸੀ?
ਉਮਰ 40 ਕੁ ਸਾਲ ਦੇ ਕਰੀਬ।
ਕਿਸ ਤਰ੍ਹਾਂ ਦਾ ਮਿਲਣ ਵਰਤਨ, ਕਿਸ ਤਰ੍ਹਾਂ ਦੇ ਤਾਂ ਮਿਲਦੇ ਗਿਲਦੇ ਰਹੇ ਹੋ?
ਹਾਂਜੀ, ਬਹੁਤ ਵਧੀਆ ਇਨਸਾਨ ਸੀ, ਵਧੀਆ ਸੀਗੇ। ਹਾਂ, ਇਹਨਾਂ ਦੇ ਫਾਦਰ ਸਾਹਿਬ ਦੀ ਪਹਿਲਾਂ ਹੀ ਡੈਥ ਹੋਈ ਹੋਈ ਸੀ। ਇਹੀ ਸੀਗੇ ਕੰਮਕਾਰ ਕਰਨ ਵਾਲੇ, ਪਰਿਵਾਰ ਪਾਲਣ ਵਾਲੇ, ਇਹੀ ਮੁਖੀ ਸੀਗਾ, ਇਹੀ ਚਲਿਆ ਗਿਆ ਵਿਚਾਰਾ।
ਮਿਲਣ ਵਰਤਨ।
ਅਸੀਂ ਵੀਰ ਜੀ ਇਕੱਠੇ ਰਹੇ ਹਾਂ, ਸਿਵਲ ਤੋਂ ਵੀ ਇਕੱਠੇ ਹੀ ਹਾਂ, ਲਾਗੇ ਪਿੰਡ ਦੇ ਸੀਗੇ, ਇਕੱਠੇ ਪੜ੍ਹੇ ਹਾਂ ਅਤੇ ਅੱਗੇ ਯੂਨਿਟ ਦੇ ਵਿੱਚ ਵੀ ਇਕੱਠੇ ਹੀ ਰਹੇ ਹੈਗੇ, ਇਕੱਠਿਆਂ ਟ੍ਰੇਨਿੰਗ ਕੀਤੀ ਹੈ। ਹੁਣ ਵੀ ਇਕੱਠੇ ਹੀ ਸੀਗੇ, ਬਸ ਉਹ 2 ਮਹੀਨੇ ਪਹਿਲਾਂ ਥੋੜ੍ਹਾ ਬਦਲੀ ਹੋ ਗਈ ਸੀ ਉਹਦੀ, ਸਿੱਕਮ ਚਲਿਆ ਗਿਆ ਸੀ। ਬਸ ਉੱਥੋਂ ਆਹ ਖਬਰ ਮਿਲੀ ਉਹਦੀ।
ਕਿਸ ਤਰ੍ਹਾਂ ਦਾ ਨੇਚਰ ਸੀ ਕਿਉਂਕਿ
ਨੇਚਰ ਬਹੁਤ ਵਧੀਆ ਸੀ ਵੀਰ ਜੀ ਇਹਨਾਂ ਦਾ, ਹਸਮੁਖ ਸੀ ਬਿਲਕੁਲ, ਮਤਲਬ ਕਿਸੇ ਤਰ੍ਹਾਂ ਦਾ ਕੋਈ ਟੈਨਸ਼ਨ ਨਹੀਂ ਲੈਣੀ, ਬਿਲਕੁਲ ਹਰ ਇੱਕ ਨਾਲ ਹੱਸਦੇ ਖੇਡਦੇ ਰਹਿੰਦੇ ਸੀਗੇ, ਬਹੁਤ ਵਧੀਆ ਸੀ ਜੀ।
ਕੀ ਕਹਿਣਾ, ਆਪਣੇ ਦੇਸ਼ ਲਈ ਕੁਰਬਾਨੀ ਕੀਤੀ ਹੈ, ਸ਼ਹੀਦ ਹੋਏ ਨੇ।
ਬਿਲਕੁਲ, ਇਹ ਤਾਂ ਵੀਰ ਜੀ ਮਤਲਬ ਮੈਂ ਵੀ ਇੱਕ ਫੌਜੀ ਬੰਦਾ, ਇਹ ਚੀਜ਼ਾਂ ਦਾ ਫੌਜ ਦੀ ਜਿਹੜੀ ਡਿਊਟੀ ਹੈ ਤਾਂ ਮਤਲਬ ਕਹਿਣ ਤੋਂ ਪਰੇ ਆ ਕਿ ਕੁਛ ਕਹਿ ਨਹੀਂ ਸਕਦੇ। ਸਾਨੂੰ ਵੀ ਪਤਾ ਕਿਵੇਂ ਕਿਵੇਂ ਕੀ ਕੀ ਕਰਦਾ ਰਹਿੰਦਾ ਬੰਦਾ ਇੱਥੇ, ਆਪਦੇ ਪਿੱਛੇ ਜੋ ਬੈਠੇ ਆਂਗੇ ਉਹਨਾਂ ਵਾਸਤੇ ਸਰਹੱਦਾਂ 'ਤੇ ਲੜਦੇ ਰਹਿੰਦੇ ਹਾਂ। ਬਹੁਤ ਕੁਛ ਕਰਨਾ ਪੈਂਦਾ ਵੀਰੇ, ਬਹੁਤ ਕੁਛ ਹੱਸ ਕੇ ਚੱਲੀਦਾ ਵਾ। ਇਹ ਵੀ ਵੀਰ ਆਪਣੇ ਨਾਲ ਹੀ ਸੀ।
ਪਰਿਵਾਰ ਪਿੱਛੇ।